ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੰਗਾ ਨਦੀ ਦੇ ਕਿਨਾਰੇ ਤੇ ਇੱਕ ਬਜ਼ੁਰਗ ਭਗਤੀ ਭਾਵ ਦੇ ਵਿੱਚ, ਬੈਰਾਗ ਦੇ ਵਿੱਚ ਹੰਝੂ ਕੇਰਦਾ ਹੋਇਆ ਇੱਕ ਮੂਰਤੀ ਦੇ ਸਾਹਮਣੇ ਤਰਲੇ ਲੈ ਰਿਹਾ, ਗਿੜਗੜਾ ਰਿਹਾ ਹੈ। ਭਗਵਾਨ, ਮੇਰੀ ਇੰਨੀ ਲੰਮੀ ਉਮਰ ਲੰਘ ਗਈ, ਆਪ ਜੀ ਦੀ ਪੂਜਾ ਕਰਦਿਆਂ, ਭਗਤੀ ਕਰਦਿਆਂ ਮੇਰੇ ਕੋਲੋਂ ਕੀ ਕਮੀ ਰਹਿ ਗਈ ਜੋ ਮੇਰੇ ਮਨ ਦੀ ਮੁਰਾਦ ਪੂਰੀ ਨਹੀਂ ਹੋ ਰਹੀ? ਮੇਰੇ ਤੇ ਕਿਰਪਾ ਕਰੋ, ਮੇਰੇ ਸਵਾਸ ਪੂਰੇ ਹੋਣ ਤੋਂ ਪਹਿਲਾਂ ਪਹਿਲਾਂ ਮੈਨੂੰ ਦਰਸ਼ਨ ਦੇ ਦਿਓ। ਤੁਹਾਡੇ ਦਰਸ਼ਨਾਂ ਦੀ ਇੱਛਾ, ਤੁਹਾਡੇ ਦਰਸ਼ਨਾਂ ਦੀ ਪਿਆਸ ਮੇਰੇ ਅੰਦਰ ਇੰਨੀ ਤੀਬਰ ਹੈ ਕਿ ਮੈਨੂੰ ਭੈ ਲੱਗਦਾ ਹੈ ਤੁਹਾਡੇ ਦਰਸ਼ਨਾਂ ਤੋਂ ਪਹਿਲਾਂ ਪਹਿਲਾਂ ਕਿਤੇ ਮੇਰਾ ਜੀਵਨ ਦਾ ਸਮਾਂ, ਮੇਰੀ ਜੀਵਨ ਦੀ ਅਵਧੀ ਪੂਰੀ ਨਾ ਹੋ ਜਾਏ। ਇਸ ਤੋਂ ਪਹਿਲਾਂ ਕਿ ਮੌਤ ਆਵੇ, ਭਗਵਾਨ ਕਰੋ ਕਿਰਪਾ, ਮੇਰੇ ਗਰੀਬ ਦੀ ਆਸ ਪੂਰੀ ਕਰ ਦਿਓ, ਮੈਨੂੰ ਦਰਸ਼ਨ ਦੇ ਦਿਓ। ਹੁਣ ਤੇ ਮੇਰਾ ਮਨ ਘਬਰਾਉਣ ਲੱਗ ਪਿਆ, ਮੇਰੇ ਮਨ ਦੀ ਆਸ ਟੁੱਟਣ ਲੱਗ ਪਈ ਹੈ। ਇੱਥੋਂ ਤੱਕ ਉਹ ਬੈਰਾਗ ਦੇ ਵਿੱਚ ਤਰਲੇ ਲੈ ਰਿਹਾ ਕਿ ਅਚਾਨਕ ਨੰਨੇ ਨੰਨੇ ਦੋ ਹੱਥ ਪਿਛਲੇ ਪਾਸਿਓਂ ਆਏ, ਉਹਦੀਆਂ ਦੋਵੇਂ ਅੱਖਾਂ ਦੇ ਉੱਤੇ ਰੱਖ ਕੇ ਤੇ ਉਸ ਨੰਨੇ ਜਿਹੇ ਕੰਠ ਦੇ ਵਿੱਚੋਂ ਪਿਆਰੀ ਜਿਹੀ ਸੁਰੀਲੀ ਜਿਹੀ ਆਵਾਜ਼ ਆਈ ਹੈ, ਪੰਡਤ ਜੀ ਝਾ। ਪੰਡਤ ਨੇ ਪਿੱਛਾ ਭੌਂ ਕੇ ਵੇਖਿਆ, ਸ਼ਾਇਦ ਕੋਈ ਬੱਚੇ ਖੇਡਦੇ ਹੋਏ, ਕੋਈ ਮੇਰੇ ਨਾਲ ਸ਼ਰਾਰਤ ਕਰਨ ਲੱਗਾ ਹੈ। ਜਿਵੇਂ ਹੀ ਪੰਡਤ ਨੇ ਪਿੱਛੇ ਭੌਂ ਕੇ ਵੇਖਿਆ ਤੇ ਪੰਡਤ ਦੇ ਕਪੱਟ ਖੁੱਲ੍ਹ ਗਏ। ਉਹ ਅਦਭੁਤ ਨਜ਼ਾਰਾ ਉਹਨੇ ਤੱਕਿਆ ਜਿਸ ਦੀ ਕਲਪਨਾ ਉਹ ਕਈ ਦਹਾਕਿਆਂ ਤੋਂ ਕਰ ਰਿਹਾ ਸੀ। ਉਹਨੂੰ ਆਪਣੇ ਸਾਹਮਣੇ ਪ੍ਰਤੱਖ ਰੂਪ ਦੇ ਵਿੱਚ ਸ਼੍ਰੀ ਰਾਮ ਜੀ ਨਜ਼ਰ ਆ ਰਹੇ ਨੇ। ਪੰਡਤ ਨੇ ਅੱਖਾਂ ਝਮਕੀਆਂ, ਅੱਖਾਂ ਮਲੀਆਂ, ਦੁਬਾਰਾ ਧਿਆਨ ਦੇ ਨਾਲ ਤੱਕਦਾ ਹੈ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਰੂਪ ਨਜ਼ਰ ਆ ਰਿਹਾ ਹੈ। ਪੰਡਤ ਦੀ ਹੈਰਾਨੀ ਦੀ ਹੱਦ ਕੋਈ ਨਹੀਂ। ਹੁਣ ਉਹ ਆਪਣੇ ਆਪ ਨੂੰ ਹੋਰ ਸੁਚੇਤ ਕਰਨ ਦਾ ਯਤਨ ਕਰਦਾ ਹੈ, ਕਿਤੇ ਮੈਨੂੰ ਕੋਈ ਭੁਲੇਖਾ ਤੇ ਨਹੀਂ, ਕੋਈ ਛਲਾਵਾ ਤੇ ਨਹੀਂ। ਤੇ ਸਾਹਮਣੇ ਬਾਲਾ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਲ ਸਰੂਪ ਦੇ ਵਿੱਚ ਖੜੇ ਹੋਏ ਨੇ। ਪੰਡਤ ਨੇ ਚਰਨਾਂ ਕਮਲਾਂ ਦੇ ਉੱਤੇ ਮੱਥਾ ਟੇਕਿਆ, ਹੱਥ ਜੋੜੇ, ਹਾਂ, ਆਪ ਜੀ ਦੇ ਬਾਬਤ ਮੈਂ ਸੁਣਿਆ ਸੀ, ਗਲੀ ਲੰਘਦਿਆਂ ਮੈਂ ਆਪ ਜੀ ਦੇ ਦਰਸ਼ਨ ਵੀ ਕੀਤੇ, ਆਪ ਜੀ ਨੂੰ ਕੌਤਕ ਕਰਦਿਆਂ ਵੀ ਡਿੱਠਾ, ਪਰ ਮੇਰੇ ਮਨ ਦੇ ਵਿੱਚ ਕਦੇ ਐਸਾ ਭਾਵ ਨਹੀਂ ਆਇਆ ਜੋ ਅੱਜ ਆਪ ਜੀ ਨੇ ਮੈਨੂੰ ਦਰਸ਼ਨ ਕਰਵਾ ਦਿੱਤੇ ਨੇ। ਧੰਨ ਹੋ ਤੁਸੀਂ, ਮੈਨੂੰ ਰਾਮ ਜੀ ਦੇ, ਕ੍ਰਿਸ਼ਨ ਜੀ ਦੇ ਸਰੂਪ ਦੇ ਵਿੱਚ ਦਰਸ਼ਨ ਦੇ ਦਿੱਤੇ, ਮੈਨੂੰ ਨਿਹਾਲ ਕਰ ਦਿੱਤਾ। ਫਿਰ ਮਹਾਰਾਜ ਜੀ ਨੇ ਪੰਡਤ ਜੀ ਦੇ ਮੱਥੇ ਤੇ ਹੱਥ ਧਰਿਆ, ਉਹਨੂੰ ਉਹ ਸਾਰਾ ਉਪਦੇਸ਼ ਜੋ ਅੱਗੇ ਜਾ ਕੇ ਮਹਾਰਾਜ ਨੇ ਆਪਣੀ ਬਾਣੀ ਅਕਾਲ ਉਸਤਤ ਦੇ ਵਿੱਚ ਸਾਰੇ ਜਗਤ ਨੂੰ ਦ੍ਰਿੜ ਕਰਵਾਇਆ, ਉਹ ਪੰਡਤ ਜੀ ਦੇ ਮਨ ਦੇ ਵਿੱਚ ਮੇਰੇ ਹਜ਼ੂਰ ਨੇ ਵਸਾ ਦਿੱਤਾ। ਬਚਨ ਆਪਾਂ ਪੜ੍ਹਦੇ ਹਾਂ, ਏਕ ਸ਼ਿਵ ਭਏ, ਏਕ ਗਏ, ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ।
ਇਹ ਉਪਦੇਸ਼ ਮੇਰੇ ਹਜ਼ੂਰ ਨੇ ਦ੍ਰਿੜ ਕਰਵਾਇਆ ਕਿ ਪੰਡਤ ਜੀ, ਪੱਥਰਾਂ ਦੀ ਪੂਜਾ ਵਿੱਚ ਨਹੀਂ, ਪੰਡਤ ਜੀ, ਕੇਵਲ ਅਵਤਾਰਾਂ ਦੀ ਕਲਪਨਾ ਦੇ ਵਿੱਚ ਨਹੀਂ, ਪੰਡਤ ਜੀ, ਉਹ ਤੇ ਕਣ ਕਣ ਦੇ ਵਿੱਚ ਵਸਿਆ ਹੋਇਆ ਹੈ। ਮਨ ਦੇ ਵਿੱਚ ਦਰਸ਼ਨਾਂ ਦੀ ਪਿਆਸ ਹੋਵੇ ਸਹੀ, ਉਹ ਅੰਦਰੋਂ ਦਰਸ਼ਨ ਦੀਦਾਰ ਬਖਸ਼ਦਾ ਹੈ। ਪ੍ਰਤੱਖ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਰਮਾਤਮਾ ਦੇ ਰੂਪ ਦੇ ਵਿੱਚ ਜਿਹੋ ਜਿਹੀ ਉਹਦੇ ਮਨ ਦੀ ਭਾਵਨਾ ਸੀ ਰਾਮ ਜੀ ਕ੍ਰਿਸ਼ਨ ਦੇ ਸੰਬੰਧ ਵਿੱਚ, ਉਸ ਰੂਪ ਦੇ ਵਿੱਚ ਤੱਕ ਕੇ ਪੰਡਤ ਜੀ ਦੇ ਸਾਰੇ ਭਰਮ ਨਿਰਵਿਰਤ ਹੋ ਗਏ। ਮੂਰਤੀ ਪੂਜਾ ਨੂੰ ਛੱਡ ਕੇ ਨਿਰਾਕਾਰ ਦਾ ਪੁਜਾਰੀ ਹੋ ਗਿਆ। ਇਸ ਤਰ੍ਹਾਂ ਇਹ ਪੰਡਤ ਸ਼ਿਵਦੱਤ, ਜਿਸ ਨੇ ਬਾਲ ਅਵਸਥਾ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਿਰੰਕਾਰ ਸਰੂਪ ਦੇ ਵਿੱਚ ਪਛਾਣਿਆ ਔਰ ਆਪਣੇ ਜੀਵਨ ਨੂੰ ਸਫਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।